ਬਾਈ ਸਿੱਧੂ ਮੂਸੇਵਾਲੇ ਦੇ ਜਿੰਨੇ ਵੀ ਫੈਨਜ਼ REBIRTH ਗਾਣੇ ਦੀ ਬੇਸਬਰੀ ਦੇ ਨਾਲ ਉਡੀਕ ਕਰ ਰਹੇ ਸੀ, ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜਾ ਇੱਕ ਨਵੰਬਰ ਨੂੰ ਬਾਈ ਸਿੱਧੂ ਦਾ REBIRTH ਗਾਣਾ ਰਿਲੀਜ਼ ਹੋਣਾ ਸੀ, ਤਾਂ ਹੁਣ ਜਿਹੜਾ ਇੱਕ ਨਵੰਬਰ ਨੂੰ ਬਾਈ ਸਿੱਧੂ ਮੂਸੇਵਾਲੇ ਦਾ REBIRTH ਗਾਣਾ ਜਿਹੜਾ ਰਿਲੀਜ਼ ਨਹੀਂ ਹੋਵੇਗਾ। ਇਹ ਦੋਸਤੋ ਮੈਂ ਨਹੀਂ ਕਹਿ ਰਿਹਾ, ਪਿਛਲੇ ਦਿਨ ਹੀ ਬਾਈ ਸਿੱਧੂ ਮੂਸੇਵਾਲੇ ਦੀ ਟੀਮ ਵੱਲੋਂ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਸੀ ਤੇ ਪੋਸਟ ਦੇ ਉੱਪਰ ਜਿਹੜਾ ਨੈਵਰ ਫੋਲਡ ਗਾਣਾ ਲਾਇਆ ਹੋਇਆ ਸੀ ਤੇ ਪੋਸਟ ਦੇ ਹੇਠਾਂ ਕੈਪਸ਼ਨ ਦੇ ਵਿੱਚ ਲਿਖਿਆ ਸੀ ਕਮਿੰਗ ਸੂਨ। ਤਾਂ ਜਿਸ ਤੋਂ ਬਾਅਦ ਹੁਣ ਬਾਈ ਸਿੱਧੂ ਮੂਸੇਵਾਲੇ ਦੇ ਫੈਨਜ਼ਾਂ ਦੇ ਵੱਲੋਂ ਵੱਖਰੇ ਵੱਖਰੇ ਅੰਦਾਜ਼ੇ ਲਗਾਏ ਜਾ ਰਹੇ ਨੇ ਤੇ ਪੋਸਟ ਦੇ ਹੇਠਾਂ ਬਾਈ ਸਿੱਧੂ ਮੂਸੇਵਾਲੇ ਦੇ ਫੈਨਜ਼ਾਂ ਦੇ ਵੱਲੋਂ ਕਮੈਂਟ ਕਰੇ ਜਾ ਰਹੇ ਨੇ। ਕੋਈ ਕਹਿ ਰਿਹਾ ਕਿ ਬਾਈ ਸਿੱਧੂ ਮੂਸੇਵਾਲੇ ਦਾ ਹੁਣ ਜਿਹੜਾ REBIRTH ਗਾਣਾ ਰਿਲੀਜ਼ ਨਹੀਂ ਹੋਵੇਗਾ, ਨੈਵਰ ਫੋਲਡ ਟੂ ਗਾਣਾ ਰਿਲੀਜ਼ ਹੋਵੇਗਾ ਤੇ ਕਾਫੀ ਕਮੈਂਟ ਕਰ ਰਹੇ ਨੇ ਕਿ REBIRTH ਗਾਣਾ ਹੀ ਰਿਲੀਜ਼ ਹੋਵੇਗਾ। ਤਾਂ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਬਾਈ ਸਿੱਧੂ ਮੂਸੇਵਾਲੇ ਦਾ ਅਗਲੇ ਮਹੀਨੇ ਦੇ ਵਿੱਚ ਜਿਹੜਾ ਨੈਵਰ ਫੋਲਡ ਟੂ ਗਾਣਾ ਹੀ ਰਿਲੀਜ਼ ਹੋ ਸਕਦਾ ਆ, ਕਿਉਂਕਿ ਕੁਝ ਦਿਨ ਪਹਿਲਾਂ ਬਾਈ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੋਂ ਬਾਈ ਸਿੱਧੂ ਦੀਆਂ ਪੋਸਟਾਂ ਸ਼ੇਅਰ ਕੀਤੀਆਂ ਸੀ ਤੇ ਜਿਸ ਦੇ ਕੈਪਸ਼ਨ ਦੇ ਵਿੱਚ ਲਿਖਿਆ ਸੀ ਕਿ ਸਾਡੇ ਰੁਤਬੇ ਉਮਰਾਂ ਦੱਸਦੀਆਂ ਨਹੀਂ ਤੇ ਪੋਸਟ ਦੇ ਉੱਪਰ ਗਾਣਾ ਵੀ ਜਿਹੜਾ ਬਾਈ ਸਿੱਧੂ ਮੂਸੇਵਾਲੇ ਦਾ ਨੈਵਰ ਫੋਲਡ ਲਾਇਆ ਹੋਇਆ ਸੀ। ਤੇ ਪਿਛਲੇ ਦਿਨ ਜਿਹੜੀ ਬਾਈ ਸਿੱਧੂ ਮੂਸੇਵਾਲੇ ਦੀ ਟੀਮ ਵੱਲੋਂ ਆਪਣੇ ਇੰਸਟਾਗ੍ਰਾਮ ਅਕਾਊਂਟ ਤੋਂ ਬਾਈ ਸਿੱਧੂ ਦੀ ਪੋਸਟ ਸ਼ੇਅਰ ਕੀਤੀ ਸੀ ਤੇ ਉਸ ਦੇ ਉੱਪਰ ਵੀ ਜਿਹੜਾ ਨੈਵਰ ਫੋਲਡ ਗਾਣਾ ਲਾਇਆ ਹੋਇਆ ਸੀ, ਤਾਂ ਜਿਸ ਨੂੰ ਦੇਖ ਕੇ ਲੱਗਦਾ ਕਿ ਹੁਣ ਨੈਵਰ ਫੋਲਡ ਟੂ ਗਾਣਾ ਹੀ ਰਿਲੀਜ਼ ਹੋ ਸਕਦਾ ਆ। ਤਾਂ ਹੁਣ ਕਾਫੀ ਜਾਣੇ ਕਮੈਂਟ ਕਰਨਗੇ ਕਿ REBIRTH ਗਾਣਾ ਕਿਉਂ ਨਹੀਂ ਰਿਲੀਜ਼ ਹੋਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ REBIRTH ਗਾਣਾ ਆਪਾਂ ਨੂੰ ਨਵੇਂ ਸਾਲ ਦੇ ਵਿੱਚ ਤੀਜੇ ਮਹੀਨੇ ਦੇ ਵਿੱਚ ਸੁਣਨ ਨੂੰ ਮਿਲ ਸਕਦਾ ਆ, ਕਿਉਂਕਿ ਤੀਜੇ ਮਹੀਨੇ ਦੇ ਵਿੱਚ ਛੋਟੇ ਸਿੱਧੂ ਦਾ ਜਨਮ ਹੋਇਆ ਸੀ, ਤਾਂ ਹੋ ਸਕਦਾ ਕਿ REBIRTH ਗਾਣਾ ਛੋਟੇ ਸਿੱਧੂ ਦੇ ਜਨਮ ਦਿਨ ਦੇ ਉੱਪਰ ਰਿਲੀਜ਼ ਕੀਤਾ ਜਾਵੇ। ਤਾਂ ਬਾਕੀ ਦੋਸਤੋ ਤੁਹਾਨੂੰ ਕੀ ਲੱਗਦਾ ਆ, ਅਗਲੇ ਮਹੀਨੇ ਦੇ ਵਿੱਚ ਬਾਈ ਸਿੱਧੂ ਦਾ ਕਿਹੜਾ Song release ਹੋ ਸਕਦਾ ਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਬਾਕੀ ਇਸ ਦੇ ਨਾਲ ਹੀ ਵੀਡੀਓ ਦਾ ਇੱਥੇ ਹੀ ਕਰਦੇ ਐਂਡ, ਮਿਲਦੇ ਆ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਾਂ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।